ਸ੍ਰੀ ਵਾਹਿਗੁਰੂ ਸਾਹਿਬ ਜੀ। ਕਰਣ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ। ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ। ਕਰਣੋ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ। ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਮਾਈ ਭਾਈ ਵਡਭਾਗੀ ਬਣ ਰਹੇ ਹੋ। ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ ਹੈ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦਾਰੇ ਬਖਸ਼ਿਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਆਪ ਜੀਆਂ ਨੇ ਸਰਵਣ ਕੀਤੇ ਨੇ। ਉਪਰੰਤ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲ ਰਹੀ ਹੈ। ਨਾਵੇਂ ਮਹੱਲੇ ਦੇ ਸ਼ਲੋਕ ਚੱਲ ਰਹੇ ਨੇ। ਪੈਂਤੀ ਸ਼ਲੋਕਾਂ ਤੱਕ ਕੱਲ੍ਹ ਤੱਕ ਆਪ ਜੀ ਨੇ ਕਥਾ ਵਿਚਾਰ ਸਰਵਣ ਕੀਤੀ ਸੀ। ਛੱਤੀਵਾਂ ਸ਼ਲੋਕ ਆਪ ਜੀ ਨੇ ਸਰਵਣ ਕੀਤਾ ਹੈ। ਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨਾ ਪੰਜ ਸ਼ਲੋਕਾਂ ਦੀ ਕਥਾ ਵਿਚਾਰ ਆਪ ਜੀਆਂ ਦੇ ਨਾਲ ਸਾਂਝੀ ਕਰਨ ਦਾ ਯਤਨ ਕਰਾਂਗੇ। ਸਤਿਗੁਰੂ ਜੀ ਕੀ ਸ਼ੁਭ ਸਿੱਖਿਆ ਦੇ ਕਰਕੇ ਨਿਹਾਲ ਕਰ ਰਹੇ ਨੇ। ਆਓ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰਣ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ।
ਪਾਤਸ਼ਾਹ ਫਰਮਾਨ ਕਰਦੇ ਨੇ, ਹੇ ਪੁਰਸ਼ਾ, ਇੱਕ ਮਨੁੱਖ ਜਨਮ ਨੂੰ ਪਾ ਕਰਕੇ ਜੋ ਕੁਝ ਸੇਵਾ, ਟਹਿਲ, ਪਰਉਪਕਾਰ, ਸਿਮਰਨ ਆਦਿ ਸੁਭ ਕਰਮ ਤੂੰ ਕਰਨੇ ਸੀ, ਉਹ ਕੀਤਾ ਨਹੀਂ। ਕਰਨੋ ਹੁਤੋ ਸੋ ਨਾ ਕੀਓ, ਜਿਹੜਾ ਕੰਮ ਤੂੰ ਕੰਮ ਕਰਨਾ ਸੀ ਉਹ ਤੂੰ ਕੀਤਾ ਹੀ ਨਹੀਂ। ਪਰਿਓ ਲੋਭ ਕੈ ਫੰਦ, ਲੋਭ ਦੇ ਪਦਾਰਥਾਂ ਦੇ ਫਾਹੀ ਦੇ ਵਿਖੇ ਗਲ ਦੇ ਵਿੱਚ ਪਾ ਲਈ, ਪਦਾਰਥਾਂ ਦੇ ਵਿੱਚ ਫਸਿਆ ਰਿਹਾ, ਲੋਭ ਕਰਕੇ ਫਾਹ ਰੂਪ ਧੰਦਿਆਂ ਵਿੱਚ ਫਸਿਆ ਰਿਹਾ ਤੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ। ਜਿਹੜਾ ਕੰਮ ਕਰਨਾ ਸੀ ਉਹ ਇਹਨੇ ਕੀਤਾ ਨਹੀਂ, ਜਿਹੜਾ ਨਹੀਂ ਕਰਨਾ ਸੀ ਉਹ ਕਰੀ ਜਾਂਦਾ। ਜਿਹੜੇ ਕਰਮ ਕਰਨੇ ਸੀ, ਦਸਾਂ ਨੌਹਾਂ ਦੀ ਕਿਰਤ ਕਰਦਿਆਂ ਪਰਮੇਸ਼ਰ ਦਾ ਨਾਮ ਜਪਣਾ ਸੀ, ਅੰਮ੍ਰਿਤ ਵੇਲਾ ਸੰਭਾਲਣਾ, ਗੁਰੂ ਕੀ ਸੰਗਤ ਕਰਨੀ, ਗੁਰਬਾਣੀ ਪੜ੍ਹਨੀ ਸੁਣਨੀ, ਗੁਰੂ ਦੀ ਵਿਚਾਰ ਕਰਨੀ, ਦਸਾਂ ਨੌਹਾਂ ਦੀ ਸੱਚੀ ਸੁੱਚੀ ਕਿਰਤ ਕਰਨੀ, ਝੂਠ ਨਹੀਂ ਬੋਲਣਾ, ਮਾੜੇ ਕਰਮ ਨਹੀਂ ਕਰਨੇ, ਇਹ ਕੰਮ ਇਹਨੇ ਕਰਨੇ ਸੀਗੇ, ਪਰ ਉਹ ਇਹਨੇ ਕੀਤੇ ਨਹੀਂ ਤੇ ਇਹ ਹੋਰ ਹੋਰ ਹੀ ਕਰੀ ਗਿਆ। ਰੱਜ ਕੇ ਝੂਠ ਬੋਲਿਆ, ਠੱਗੀਆਂ ਕੀਤੀਆਂ, ਮਾੜੇ ਕਰਮ ਕੀਤੇ, ਕਦੇ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ, ਸਤ ਸੰਗਤ ਨਹੀਂ ਕੀਤੀ ਕਦੇ। ਤੇ ਪਾਤਸ਼ਾਹ ਕਹਿੰਦੇ ਕਰਨੋ ਹੁਤੋ ਸੋ ਨਾ ਕੀਓ, ਜੋ ਕਰਨਾ ਸੀ ਉਹ ਤੂੰ ਨਹੀਂ ਕੀਤਾ। ਪਰਿਓ ਲੋਭ ਕੈ ਫੰਦ, ਤੇ ਪਰਿਆ ਫਸਿਆ ਰਿਹਾ ਲੋਭ ਦੀ ਫਾਹੀ ਦੇ ਵਿੱਚ, ਲੋਭ ਕਰਕੇ ਫਾਹ ਰੂਪ ਧੰਦਿਆਂ ਵਿਖੇ ਪਿਆ ਰਿਹਾ ਤੇ ਜਿਹੜਾ ਕੰਮ ਕਰਨਾ ਸੀ ਉਹ ਨਾ ਕੀਤਾ। ਨਾਨਕ ਸਮਿਓ ਰਮ ਗਇਓ ਅਬ ਕਿਉ ਰੋਵਤ ਅੰਧ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਹੇ ਪੁਰਸ਼ਾ, ਬੁਢੇਪੇ ਦੇ ਆਉਣ ਕਰਕੇ ਜਪ ਤਪ ਆਦਿਕ ਸਾਧਨਾ ਦੇ ਕਰਨ ਦਾ ਕੋਈ ਦਾ ਜੋ ਜਵਾਨੀ ਦਾ ਅਮੋਲਕ ਸਮਾਂ ਸੀ ਨਾ, ਉਹ ਸਮਾਂ ਤੇਰਾ ਵਿਅਰਥ ਹੀ ਚਲਿਆ ਗਿਆ। ਨਾਨਕ ਸਮਿਓ ਰਮ ਗਇਓ, ਜਿਹੜਾ ਤੇਰਾ ਜੀਵਨ ਦਾ ਸਮਾਂ ਸੀ ਨਾ, ਰਮ ਗਇਓ, ਉਹ ਬੀਤ ਗਿਆ। ਅਬ ਕਿਉ ਰੋਵਤ ਅੰਧ, ਤੇ ਹੁਣ ਕਿਉਂ ਰੋਣਾ, ਹੁਣ ਕਿਉਂ ਪਛਤਾਉਣਾ ਆ? ਜਿਹੜਾ ਕੰਮ ਕਰਨਾ ਸੀ ਉਹ ਤੂੰ ਕੀਤਾ ਨਹੀਂ, ਤੇਰਾ ਜੀਵਨ ਦਾ ਸਮਾਂ ਬਤੀਤ ਹੋ ਗਿਆ। ਨਾਨਕ ਸਮਿਓ ਰਮ ਗਇਓ, ਲੰਘ ਗਿਆ, ਤੇਰੇ ਜੀਵਨ ਦਾ ਸਮਾਂ ਬਤੀਤ ਹੋ ਗਿਆ। ਅਬ ਕਿਉ ਰੋਵਤ ਅੰਧ, ਤੇ ਹੁਣ ਲੋਭ ਦੇ ਵਿੱਚ ਅੰਧੇ ਮਨੁੱਖ, ਮਾਇਆ ਦੇ ਫਸੇ ਵਿੱਚ ਫਸੇ ਹੋਏ ਅੰਧੇ ਮਨੁੱਖ, ਹੁਣ ਕਿਉਂ ਰੋਨਾ ਆ? ਜਦੋਂ ਤੇਰੇ ਕੋਲ ਸਮਾਂ ਸੀਗਾ ਉਦੋਂ ਤੂੰ ਪਰਮੇਸ਼ਰ ਦਾ ਨਾਮ ਜਪਿਆ ਨਹੀਂ, ਸੇਵਾ ਕੀਤੀ ਨਹੀਂ, ਭਲੇ ਦਾ ਕਰਮ ਕੋਈ ਕੀਤਾ ਨਹੀਂ। ਹੁਣ ਤੇ ਤੇਰੀ ਜ਼ਿੰਦਗੀ ਦਾ ਸਮਾਂ, ਜੀਵਨ ਦਾ ਸਮਾਂ ਬਤੀਤ ਹੋ ਗਿਆ ਹੈ, ਤੇ ਹੁਣ ਕਿਉਂ ਰੋਂਦਾ ਹੈ? ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿ ਨ ਮੀਤ। ਇਸ ਜੀਵ ਦਾ ਮਨ ਮਾਇਆ ਵਿਖੇ ਮਿਲ ਰਿਹਾ ਹੈ। ਮਨ ਮਾਇਆ ਮੈਂ ਰਮ ਰਹਿਓ, ਮਨ ਜਿਹੜਾ ਨਾ ਉਹ ਮਾਇਆ ਦੇ ਵਿੱਚ ਰਮਿਆ ਹੋਇਆ ਹੈ, ਜੋ ਮਾਇਆ ਵਿੱਚੋਂ ਨਿਕਲਦਾ ਹੀ ਨਹੀਂ ਹੈ। ਨਿਕਸਤ ਨਾਹਿ ਨ ਮੀਤ, ਐਸਾ ਮਨ ਮਾਇਆ ਦੇ ਵਿੱਚ ਰਮਿਆ, ਐਸਾ ਉਸ ਮਾਇਆ ਦੇ ਵਿੱਚ ਫਸਿਆ ਹੋਇਆ। ਨਿਕਸਤ ਨਾਹਿ ਨ ਮੀਤ, ਹੇ ਮਿੱਤਰ, ਜੋ ਮਾਇਆ ਚੋਂ ਨਿਕਲਦਾ ਹੀ ਨਹੀਂ ਹੈ। ਇਹ ਮਨ ਜਿਹੜਾ ਨਾ ਮਾਇਆ ਦੇ ਜੰਜਾਲ ਦੇ ਵਿੱਚ, ਉਹਦੀ ਫਾਹੀ ਦੇ ਵਿੱਚ ਐਸਾ ਫਸ ਗਿਆ ਕਿ ਮਾਇਆ ਦੇ ਫਾਹੀ ਦੇ ਵਿੱਚੋਂ, ਜਾਲ ਦੇ ਵਿੱਚੋਂ ਇਹ ਨਿਕਲਦਾ ਹੀ ਨਹੀਂ ਹੈ। ਇਹ ਨਿਕਲਦਾ ਹੀ ਨਹੀਂ, ਫਸਿਆ ਹੀ ਰਹਿੰਦਾ ਹੈ। ਕਬੀਰ ਸਾਹਿਬ ਜੀ ਫਰਮਾਨ ਕਰਦੇ ਨੇ, ਕਬੀਰ ਚੁਗੈ ਚਿਤਾਰੈ ਭੀ ਚੁਗੈ, ਚੁਗ ਚੁਗ ਚਿਤਾਰੇ, ਜੈਸੇ ਵਚਰੇ ਕੂੰਜ ਮਨ ਮਾਇਆ ਮਮਤਾ ਰੇ। ਮਾਇਆ ਮਮਤਾ ਦੇ ਵਿੱਚ ਇਹ ਮਨ, ਮਨ ਮਾਇਆ ਮਮਤਾ ਰੇ, ਮਾਇਆ ਮਨ ਮਾਇਆ ਦੀ ਮਮਤਾ ਦੇ ਵਿੱਚ ਫਸਿਆ ਹੋਇਆ ਹੈ ਤੇ ਇਹ ਨਿਕਲਦਾ ਨਹੀਂ ਹੈ। ਨਾਨਕ ਮੂਰਤ ਚਿੱਤਰ ਜਿਉ, ਛਾੜਤ ਨਾਹਿ ਨ ਭੀਤ। ਇਹ ਐਸਾ ਇੰਨਾ ਚਿੰਬੜ ਗਿਆ ਜਿੱਦਾਂ ਕਿਸੇ ਦੀਵਾਰ ਦੇ ਉੱਤੇ, ਕਿਸੇ ਕੰਧ ਦੇ ਉੱਤੇ ਕੋਈ ਮੂਰਤ ਬਣਾ ਦਿੱਤੀ ਜਾਵੇ ਨਾ, ਤੇ ਉਹ ਮੂਰਤ ਕੰਧ ਨੂੰ ਛੱਡਦੀ ਨਹੀਂ ਹੈ, ਕਿਉਂਕਿ ਉਹ ਕੰਧ ਤੇ ਬਣੀ ਹੋਈ ਹੈ। ਐਸਾ ਉਹਦੇ ਨਾਲ ਚੰਬੜ ਗਈ ਹੈ ਕੰਧ ਦੇ ਨਾਲ। ਨਾਨਕ ਮੂਰਤ ਚਿੱਤਰ ਜਿਉ ਛਾੜਤ ਨਾਹਿ ਨ ਭੀਤ। ਭੀਤ ਕਹਿੰਦੇ ਕੰਧ ਨੂੰ, ਉਹ ਛੱਡ ਨਹੀਂ ਸਕਦੀ। ਇੱਦਾਂ ਹੀ ਮਨ ਜਿਹੜਾ ਆ ਇਹ ਮਾਇਆ ਦੇ ਲੋਭ ਦੇ ਵਿੱਚ, ਲਾਲਚ ਦੇ ਵਿੱਚ ਫਸ ਗਿਆ ਆ, ਮਾਇਆ ਦੀ ਫਾਹੀ ਜੰਜਾਲ ਦੇ ਵਿੱਚ ਫਸਿਆ ਹੋਇਆ ਆ। ਜਿਸ ਤਰ੍ਹਾਂ ਬਣਾਈ ਹੋਈ ਕੰਧ ਦੇ ਉੱਤੇ ਤਸਵੀਰ ਲੈ ਨਹੀਂ ਸਕਦੀ, ਛੱਡ ਨਹੀਂ ਸਕਦੀ, ਇਸੇ ਤਰ੍ਹਾਂ ਮਨ ਜਿਹੜਾ ਆ ਮਾਇਆ ਦੇ ਲੋਭ ਲਾਲਚ ਨੂੰ ਨਹੀਂ ਛੱਡਦਾ।
ਨਰ ਚਾਹਤ ਕਛ ਔਰ, ਔਰੈ ਕੀ ਔਰੈ ਭਈ। ਨਰ ਮਨੁੱਖ ਤਾਂ ਕੁਝ ਹੋਰ ਚਾਹੁੰਦਾ ਹੈ, ਪਰ ਵਾਹਿਗੁਰੂ ਜੀ ਦੇ ਹੁਕਮ ਅਨੁਸਾਰ ਕੁਝ ਹੋਰ ਹੀ ਹੋ ਜਾਂਦਾ। ਆਖੋ ਸਤਨਾਮ। ਬੰਦਾ ਤੇ ਕਈ ਕੁਝ ਚਾਹੁੰਦਾ ਨਾ, ਬੜੀਆਂ ਸੋਚਾਂ ਸੋਚ ਕੇ ਸੌਂਦਾ, ਸਵੇਰੇ ਆਹ ਕਰਾਂਗਾ, ਇੱਦਾਂ ਕਰ ਲਵਾਂਗਾ, ਪਰ ਹੋਣਾ ਉਹ ਆ ਜੋ ਪਰਮੇਸ਼ਰ ਨੂੰ ਭਾਉਂਦਾ ਆ। ਜੋ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭਾਉਂਦਾ ਆ ਨਾ, ਉੱਦਾਂ ਹੀ ਹੁੰਦਾ। ਬੰਦਾ ਤੇ ਆਪਣੇ ਮਨ ਦੇ ਨਾਲ ਤੇ ਬੜਾ ਕੁਝ ਕਰਦਾ ਆ। ਪਾਤਸ਼ਾਹ ਫਰਮਾਨ ਕਰਦੇ, ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰੱਖੇ ਆਪ ਤਹ ਜਾਏ ਖੜੋਵਣਾ। ਜਿੱਦਾਂ ਪਰਮੇਸ਼ਰ ਦਾ ਹੁਕਮ ਆ ਨਾ, ਉੱਦਾਂ ਹੀ ਹੁੰਦਾ ਹੈ, ਕਿਉਂਕਿ ਪਰਮੇਸ਼ਰ ਦਾ ਸਾਰੀ ਕਾਇਨਾਤ ਹੀ ਹੁਕਮ ਚੱਲਦਾ ਹੈ। ਤੇ ਪਾਤਸ਼ਾਹ ਕਹਿੰਦੇ, ਨਰ ਚਾਹਤ ਕਛ ਔਰ, ਔਰੈ ਕੀ ਔਰੈ ਭਈ। ਨਰ ਮਨੁੱਖ ਤੇ ਕੁਝ ਹੋਰ ਚਾਹੁੰਦਾ ਹੈ, ਪਰ ਔਰੈ ਕੀ ਔਰੈ ਭਈ, ਉਹ ਅਕਾਲ ਪੁਰਖ ਵਾਹਿਗੁਰੂ ਜੀ ਉਹਦੇ ਹੁਕਮ ਅਨੁਸਾਰ ਦੇ ਵਿੱਚ ਹੀ ਸਾਰਾ ਕੁਝ ਵਰਤਦਾ ਹੈ। ਵਾਹਿਗੁਰੂ ਜੀ ਹੁਕਮ ਅਨੁਸਾਰ ਕੁਝ ਹੋਰ ਹੀ ਹੋ ਜਾਂਦਾ ਆ। ਮਨੁੱਖ ਕੁਝ ਚਾਹੁੰਦਾ ਆ, ਬੰਦਾ ਕੁਝ ਚਾਹੁੰਦਾ ਆ, ਪਰ ਹੋਰ ਕੁਝ ਹੋਰ ਹੀ ਜਾਂਦਾ ਆ। ਇਸੇ ਤਰ੍ਹਾਂ ਪੰਚਮ ਪਾਤਸ਼ਾਹ ਮਹਾਰਾਜ ਜੀ ਦਾ ਫਰਮਾਨ ਹੈ, ਮਤਾ ਕਰੈ ਪਛਮ ਕੈ ਤਾਈ, ਪੂਰਬ ਹੀ ਲੈ ਜਾਤ। ਖਿਨ ਮੈਂ ਥਾਪ ਉਥਾਪਨ ਹਾਰਾ, ਆਪਨ ਹਾਥ ਮਤਾਤ। ਸਿਆਣਪ ਕਾਹੂ ਕਾਮ ਨ ਆਤ, ਜੋ ਅਨਰੂਪਿਓ ਠਾਕੁਰ ਮੇਰਾ ਹੋਏ ਰਹੀ ਉਹ ਬਾਤ। ਜੋ ਉਹਨੂੰ ਪਰਮੇਸ਼ਰ ਨੂੰ ਭਾਉਂਦਾ ਨਾ, ਉੱਦਾਂ ਹੀ ਹੁੰਦਾ ਹੈ। ਹੁਣ ਬੰਦਾ ਆਪਣੇ ਅਨੁਸਾਰ ਚਲਾਉਣ ਦੀ ਕੋਸ਼ਿਸ਼ ਤੇ ਕਰਦਾ ਨਾ ਵੀ ਰੱਬ ਵੀ ਮੇਰੇ ਅਨੁਸਾਰ ਹੀ ਚੱਲੇ, ਪਰ ਨਹੀਂ, ਉਹਨੂੰ ਕਿਸੇ ਦਾ ਹੁਕਮ, ਕਿਸੇ ਤੋਂ ਆਗਿਆ ਲੈਣ ਦੀ ਲੋੜ ਨਹੀਂ ਹੈ। ਉਹ ਜਿਸ ਤਰ੍ਹਾਂ ਉਹਨੂੰ ਚੰਗਾ ਲੱਗਦਾ, ਪਰਮੇਸ਼ਰ ਉੱਦਾਂ ਹੀ ਕਰਦਾ। ਕਬੀਰ ਸਾਹਿਬ ਜੀ ਦਾ ਫਰਮਾਨ ਹੈ, ਕਬੀਰ ਜੋ ਮੈਂ ਚਿਤਵੋ ਨਾ ਕਰੈ, ਕਿਆ ਮੇਰੇ ਚਿਤਵੇ ਹੋਏ? ਆਪਣਾ ਚਿਤਵਿਆ ਹਰ ਕਰੈ, ਜੋ ਮੇਰੇ ਚਿੱਤ ਨਾ ਹੋਏ। ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੋ ਹੈ ਨਾ, ਕਬੀਰ ਜੋ ਮੈਂ ਚਿਤਵੋ ਨਾ ਕਰੈ, ਜੋ ਮੈਂ ਚਿੱਤਦਾ ਨਾ, ਮੇਰੇ ਮਨ ਦਾ ਫੁਰਨਾ ਵੀ ਇੱਦਾਂ ਹੋ ਜਾਵੇ, ਇੱਦਾਂ ਹੋ ਜਾਵੇ, ਤੇ ਕਹਿੰਦੇ ਨਾ ਕਰੈ, ਉਹ ਨਹੀਂ ਪਰਮੇਸ਼ਰ ਕਰਦਾ। ਕਿਆ ਮੇਰੇ ਚਿਤਵੇ ਹੋਏ? ਪਰਮੇ ਕਿਉਂਕਿ ਪਰਮੇਸ਼ਰ ਦੀ ਮਰਜ਼ੀ ਉਹਨਾਂ ਨੇ ਕੀ ਕਰਨਾ ਹੈ, ਉਹਦਾ ਹੁਕਮ ਆ। ਆਪਣਾ ਚਿਤਵਿਆ ਹਰ ਕਰੈ, ਜੋ ਮੇਰੇ ਚਿੱਤ ਨਾ ਹੋਏ। ਆਪਣਾ ਉਹ ਚਿਤਵਿਆ ਪਰਮੇਸ਼ਰ ਆਪ ਹੀ ਕਰਦਾ ਆ, ਜੋ ਉਹਦੀ ਮਰਜ਼ੀ ਉਹ ਕਰਦਾ ਆ।
ਪਰ ਸਾਡੇ ਕਹੇ ਤੇ ਨਹੀਂ ਕਰਦਾ। ਹੁਣ ਬੰਦਾ ਕਹਿੰਦਾ ਵੀ ਮੇਰਾ ਹੁਕਮ ਸਾਰਿਆਂ ਤੇ ਚੱਲੇ, ਪਰਿਵਾਰ ਤੇ ਚੱਲੇ, ਪਿੰਡ ਤੇ ਚੱਲੇ, ਸਾਰੇ ਇਲਾਕੇ ਤੇ ਚੱਲੇ। ਇੱਥੋਂ ਤੱਕ ਕਿ ਬੰਦਾ ਕਹਿੰਦਾ ਮੇਰੇ ਹੁਕਮ ਦੇ ਨਾਲ ਰੱਬ ਵੀ ਚੱਲੇ। ਆਖੋ ਸਤਨਾਮ। ਬੰਦਾ ਇਹੀ ਚਾਹੁੰਦਾ ਨਾ ਵੀ ਮੇਰੇ ਹੁਕਮ ਅਨੁਸਾਰ ਹੀ ਰੱਬ ਵੀ ਚੱਲੇ। ਮੈਂ ਕਹਾਂ ਮੀਂਹ ਪਵਾ ਦੇ ਤੇ ਰੱਬ ਪਵਾ ਦੇ, ਮੈਂ ਕਹਾਂ ਹਵਾ ਵਗਾ ਦੇ ਤੇ ਵਗਾ ਦੇ, ਮੈਂ ਕਹਾਂ ਬੰਦ ਕਰ ਦੇ ਤੇ ਬੰਦ ਕਰ ਦੇ। ਬੰਦਾ ਆਪਣੇ ਅਨੁਸਾਰ ਹੀ ਚਲਾਉਣਾ ਚਾਹੁੰਦਾ ਨਾ ਵੀ ਮੇਰੇ ਅਨੁਸਾਰ ਆਹ ਕੰਮ ਹੋ ਜਾਵੇ, ਪਰ ਨਹੀਂ, ਰੱਬ ਆਪਣੇ ਅਨੁਸਾਰ ਹੀ ਚੱਲਦਾ ਆ। ਰੱਬ ਸਾਰਿਆਂ ਤੋਂ ਵੱਡਾ, ਉਹਦੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਵਰਤਦਾ ਹੈ, ਉਹਦੇ ਹੁਕਮ ਦੇ ਵਿੱਚ ਹੀ। ਤੇ ਪਾਤਸ਼ਾਹ ਕਹਿੰਦੇ ਨਰ ਚਾਹਤ ਕਛ ਔਰ ਔਰਾ ਕੀ ਔਰੈ ਭਈ। ਬੰਦਾ ਤੇ ਕੁਝ ਹੋਰ ਚਾਹੁੰਦਾ, ਪਰ ਪਰਮੇਸ਼ਰ ਕੁਝ ਹੋਰ ਹੀ ਵਾਰਤਾ ਵਰਤਾ ਜਾਂਦਾ ਹੈ। ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ। ਇਹ ਕੀ ਚਿਤ ਕਰਦਾ ਰਹਿੰਦਾ ਆ? ਸਤਿਗੁਰੂ ਜੀ ਫਰਮਾਨ ਕਰਦੇ ਨੇ, ਇਹ ਜੀਵ ਸਾਰੀ ਉਮਰ ਠਗੌਰ, ਠੱਗਣੇ ਵਾਲੀ ਮਾਇਆ ਨੂੰ ਜਾਂ ਠੱਗੀਆਂ ਨੂੰ ਹੀ ਚਿਤਵਦਾ ਰਹਿੰਦਾ ਹੈ। ਚਿਤਵਤ ਰਹਿਓ ਠਗੌਰ, ਇਹ ਠੱਗ ਬੰਦਾ ਜਿਹੜਾ ਨਾ, ਉਹਨੇ ਆਪਣਾ ਹੀ ਸੋਚੀ ਜਾਣਾ ਵੀ ਮੈਂ ਠੱਗੀ ਕਿੱਦਾਂ ਮਾਰਨੀ ਆ, ਇਹੀ ਸੋਚਦਾ ਨਾ। ਹੁਣ ਬੜੀਆਂ ਤਰੀਕੇ ਦੇ ਨਾਲ ਠੱਗੀਆਂ ਵੱਜਦੀਆਂ, ਫੋਨਾਂ ਤੇ ਠੱਗੀ ਵੱਜ ਜਾਂਦੀ ਆ, ਕੁਝ ਕਰਨ ਦੀ ਲੋੜ ਹੀ ਨਹੀਂ। ਫੋਨ ਤੇ ਬੈਠੇ ਬੈਠੇ ਤੁਹਾਡੇ ਨਾਲ ਠੱਗੀ ਮਾਰ ਲੈਂਦੇ ਆ, ਲੱਖਾਂ ਰੁਪਈਆ ਲੁੱਟ ਲੈਂਦੇ ਆ ਤੁਹਾਡੇ। ਉਹਨਾਂ ਦਾ ਕੰਮ ਇਹੀ, ਉਹੀ ਸੋਚਦੇ ਰਹਿੰਦੇ ਆ ਵੀ ਹੁਣ ਅਗਲੇ ਬੰਦੇ ਨੂੰ ਕਿੱਦਾਂ ਲੁੱਟਣਾ, ਕਿਹੜੀ ਵਿਉਂਤ ਬਣਾਉਣੀ ਆ, ਕਿਹੜੀ ਸਕੀਮ ਲਾਉਣੀ ਆ, ਕਿੱਦਾਂ ਬੰਦੇ ਕੋਲ ਠੱਗੀ ਮਾਰੀ ਜਾਵੇ। ਚੋਰ ਜਿਹੜਾ ਹੈ ਉਹ ਚੋਰੀ ਬਾਰੇ ਸੋਚਦਾ ਰਹਿੰਦਾ ਵੀ ਚੋਰੀ ਕਿੱਦਾਂ ਕਰਨੀ ਆ, ਕਿੱਦਾਂ ਘਰ ਵੜਨਾ, ਕਿੱਦਾਂ ਜਾਣਾ, ਕੀ ਕਰਨਾ, ਉਹ ਇਹੀ ਗੱਲਾਂ ਸੋਚਦਾ ਰਹਿੰਦਾ। ਪਾਤਸ਼ਾਹ ਕਹਿੰਦੇ ਚਿਤਵਤ ਰਹਿਓ ਠਗੌਰ, ਠਗੌਰ ਠੱਗੀ ਮਾਰਨ ਵਾਲਾ ਨਾ, ਉਹ ਸਾਰੀ ਉਮਰ ਇਹੀ ਸੋਚਦਾ ਰਹਿੰਦਾ ਹੋਇਆ ਵੀ ਠੱਗੀ ਕਿੱਦਾਂ ਮਾਰੀ ਜਾਵੇ, ਕਿੱਦਾਂ ਮੈਂ ਕਿਸੇ ਨੂੰ ਠੱਗਾਂ। ਠੱਗੀਆਂ ਨੂੰ ਹੀ ਚਿਤਵਦਾ ਰਹਿੰਦਾ ਹੈ। ਨਾਨਕ ਫਾਸੀ ਗਲ ਪਰੀ, ਤੇ ਮੌਤ ਦੇ ਫਾਹਾ ਜਿਹੜਾ ਉਹਦੇ ਗਲ 'ਚ ਆ ਕਰਕੇ ਪੈ ਜਾਂਦਾ। ਆਖੋ ਸਤਨਾਮ। ਸਾਰੀ ਉਮਰ ਲੰਘਾ ਲੈਂਦਾ ਇਹੀ ਸੋਚਦਾ ਸੋਚਦਾ ਵੀ ਕਿੱਦਾਂ ਠੱਗੀ ਮਾਰਾਂ, ਕੀ ਕਰਾਂ, ਕਿੱਦਾਂ ਕਿਸੇ ਨੂੰ ਠੱਗਾਂ। ਇਹ ਸੋਚਦਿਆਂ ਸੋਚਦਿਆਂ ਹੀ ਉਹਦੀ ਉਮਰ ਬਤੀਤ ਹੋ ਜਾਂਦੀ ਹੈ ਤੇ ਫਿਰ ਫਾਸੀ ਗਲ ਪਰੀ, ਮੌਤ ਦੀ ਫਾਹੀ ਜਿਹੜੀ ਹੈ ਉਹ ਗਲ ਆ ਕਰਕੇ ਪੈ ਜਾਂਦੀ ਹੈ। ਜਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨ ਕੋਏ।
ਪਰ ਇਸ ਮਨੁੱਖ ਨੇ ਸੰਸਾਰਕ ਸੁੱਖਾਂ ਦੀ ਪ੍ਰਾਪਤੀ ਦੇ ਯਤਨ ਤਾਂ ਬਹੁਤ ਕੀਤੇ, ਬੜੇ ਯਤਨ ਕੀਤੇ ਨੇ। ਯਤਨ ਬਹੁਤ ਸੁੱਖ ਕੇ ਕੀਏ, ਆਪਣੇ ਸੁੱਖਾਂ ਵਾਸਤੇ ਬੜੇ ਯਤਨ ਕਰਦਾ ਏ, ਸੁੱਖਾਂ ਵਾਸਤੇ ਵੀ ਸੁੱਖ ਕਿੱਦਾਂ ਮਿਲ ਜਾਣ, ਆਹ ਯਤਨ ਕਰ ਲਵਾਂ, ਉਹ ਯਤਨ ਕਰ ਲਵਾਂ। ਯਤਨ ਬਹੁਤ ਸੁੱਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਪਰ ਦੁੱਖ ਦੀ ਪ੍ਰਾਪਤੀ ਦਾ ਇਸ ਨੇ ਕੋਈ ਯਤਨ ਨਹੀਂ ਕੀਤਾ। ਦੁੱਖ ਕੋਈ ਵੀ ਦੁੱਖ ਨਹੀਂ ਮੰਗਦਾ ਨਾ, ਸੁਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਈ, ਸਾਰੇ ਸੁੱਖ ਹੀ ਮੰਗਦੇ ਨੇ। ਯਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਪਰ ਦੁੱਖ ਦੀ ਪ੍ਰਾਪਤੀ ਦਾ ਇਸ ਨੇ ਕੋਈ ਯਤਨ ਨਹੀਂ ਕੀਤਾ ਤੇ ਦੁੱਖ ਆਉਣ ਦਾ ਵੀ ਇਸ ਨੇ ਕੋਈ ਯਤਨ ਨਹੀਂ ਕੀਤਾ ਕਿ ਜਿਹੜਾ ਮੌਤ ਦਾ ਦੁੱਖ ਆਉਣਾ ਆ ਉਹਦਾ ਵੀ ਕੋਈ ਯਤਨ ਕਰ ਲਵਾਂ, ਲੇਖਾ ਜੋਖਾ ਉਹਦੇ ਰੱਬ ਦੇ ਘਰ ਦੇ ਵਿੱਚ ਹੋਣਾ ਉਹਦਾ ਵੀ ਕੋਈ ਯਤਨ ਕਰ ਲਵਾਂ, ਨਹੀਂ ਕੀਤਾ। ਸੁਖ ਕੋ ਮੰਗੈ ਸਭ ਕੋ, ਦੁੱਖ ਨ ਮੰਗੈ ਕੋਏ, ਸੁਖ ਕਉ ਦੁਖ ਅਗਲਾ ਮਨਮੁਖ ਬੂਝ ਨਾ ਹੋਏ। ਸਾਰੇ ਸੁੱਖ ਹੀ ਮੰਗਦੇ ਨੇ। ਇਸ ਮਨੁੱਖ ਨੇ ਵਿਸ਼ੇ ਸੁੱਖਾਂ ਦੀ ਪ੍ਰਾਪਤੀ ਦੇ ਯਤਨ ਤਾਂ ਬਹੁਤ ਕੀਤੇ, ਪਰ ਮੌਤ ਦਾ, ਜਮਾਂ ਦਾ ਜੋ ਦੁੱਖ ਹੈ ਉਸ ਦੀ ਨਿਵਰਤੀ ਦਾ ਇਸ ਨੇ ਕੋਈ ਯਤਨ ਨਾ ਕੀਤਾ। ਇਸ ਨੇ ਸੁੱਖ ਸੁਖਿਆਰਾ ਰਹਿਣ ਦੇ ਯਤਨ ਤਾਂ ਬਹੁਤ ਕੀਤੇ, ਪਰ ਜਪ ਤਪ ਦੇ ਦੁੱਖ ਸਹਾਰਨ ਦਾ ਕੋਈ ਯਤਨ ਨਾ ਕੀਤਾ ਇਸ ਨੇ। ਇਹ ਕਹਿੰਦਾ ਐਨ ਮੈਂ ਸੁਖੀ ਰਵਾਂ ਬਸ, ਕਿਤੇ ਮਾੜੀ ਜਿਹੀ ਵੀ ਮੁਸ਼ਕਲ ਨਾ ਮੈਨੂੰ ਕਦੇ ਜ਼ਿੰਦਗੀ 'ਚ ਆਵੇ, ਕਦੇ ਸਰੀਰ 'ਤੇ ਨਾ ਆ ਜਾਵੇ, ਇਹੀ ਯਤਨ ਕਰਦਾ ਰਹਿੰਦਾ। ਯਤਨ ਬਹੁਤ ਸੁੱਖ ਕੇ ਕੀਏ, ਦੁੱਖ ਕੋ ਕੀਓ ਨਾ ਕੋਈ। ਸੁੱਖਾਂ ਦੇ ਯਤਨ ਬੜੇ ਕੀਤੇ, ਪਰ ਦੁੱਖ ਦਾ ਨਾ ਕੀਤਾ ਕੋਈ ਵੀ। ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ ਹੋਏ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਹੇ ਮਨਾ ਤੂੰ ਸੁਣ, ਜੋ ਹਰੀ ਨੂੰ ਭਾਉਂਦਾ ਹੈ ਉਹੀ ਹੁੰਦਾ ਹੈ। ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ ਹੋਏ। ਜੋ ਉਹਨੂੰ ਪਰਮੇਸ਼ਰ ਨੂੰ ਭਾਉਂਦਾ ਨਾ ਉਹ ਹੁੰਦਾ ਆ। ਤੂੰ ਆਪਣੇ ਯਤਨ ਤੇ ਬੜੇ ਕਰੀ ਜਾਂਦਾ ਵੀ ਇੱਦਾਂ ਕਰ ਲਾਂ ਉੱਦਾਂ ਕਰ ਲਵਾਂ, ਪਰ ਹੋਣਾ ਉਹ ਆ ਜੋ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭਾਉਂਦਾ ਹੈ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਸਾਰਾ ਸੰਸਾਰ ਭਿਖਾਰੀ ਹੋਇਆ, ਦਰ ਦਰ ਤੇ ਮੰਗਦਾ ਫਿਰਦਾ ਆ। ਕਾਹਦੇ ਵਾਸਤੇ? ਸੁੱਖਾਂ ਵਾਸਤੇ ਨਾ। ਯਤਨ ਬਹੁਤ ਸੁੱਖ ਕੇ ਕੀਏ, ਸੁੱਖਾਂ ਦੇ ਬੜੇ ਯਤਨ ਕਰਦਾ ਤੇ ਸੁੱਖਾਂ ਵਾਸਤੇ ਦਰ ਦਰ ਦਾ ਭਿਖਾਰੀ ਮੰਗਤਾ ਬਣਿਆ ਹੋਇਆ। ਕਦੇ ਕਿਸੇ ਦੇ ਦਰ ਤੇ ਚਲਿਆ ਜਾਂਦਾ, ਕਦੇ ਕਿਸੇ ਦੇ ਦਰ ਤੇ ਚਲਿਆ ਜਾਂਦਾ।
ਭਿਖਾਰੀ ਬਣ ਕੇ ਸੁੱਖਾਂ ਵਾਸਤੇ ਦਰ ਦਰ ਤੇ ਮੰਗਦਾ ਫਿਰਦਾ। ਜਗਤ ਭਿਖਾਰੀ ਫਿਰਤ ਹੈ, ਬੜਾ ਫਿਰਦਾ ਆ ਸਾਰਾ ਜਗਤ ਹੀ। ਸਭ ਕੋ ਦਾਤਾ ਰਾਮ, ਪਰ ਇਹ ਖਿਆਲ ਕਰ, ਇੱਕ ਦਾਤਾ ਸਭ ਜਗਤ ਭਿਖਾਰੀਆਂ ਦੀ, ਜਿਹੜੇ ਦੇਣ ਵਾਲਾ ਨਾ, ਜਗਤ ਦੇ ਭਿਖਾਰੀਆਂ ਨੂੰ ਦੇਣ ਵਾਲਾ ਇੱਕ ਦਾਤਾ ਹੈ। ਪਾਤਸ਼ਾਹ ਰੋਜ਼ਾਨਾ ਹੀ ਗੁਰਬਾਣੀ ਅੰਦਰ ਫਰਮਾਨ ਕਰਦੇ ਨੇ, ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਬਲ ਬਸ ਇੰਨੀ ਗੱਲ, ਇੰਨੀ ਪੰਕਤੀ ਜਿਹੜੇ ਪੱਲੇ ਨਾਲ ਬੰਨ੍ਹ ਲਈਏ ਨਾ, ਇਹ ਸਭ ਕੁਝ ਦੇਣ ਵਾਲਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਹੈ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਸਾਰੀਆਂ ਦਾਤਾਂ ਦੇਣ ਵਾਲਾ ਪਰਮੇਸ਼ਰ ਹੀ ਹੈ, ਹੋਰ ਕਿਸੇ ਨੇ ਨਹੀਂ ਦੇਣਾ। ਕੋਈ ਤਾਂਤਰਿਕ ਬਾਬੇ ਨੇ ਕੋਈ ਟੂਣਾ ਟਪਾਣਾ ਕਰਕੇ ਨਹੀਂ ਮਿਲ ਜਾਣਾ, ਕਿਸੇ ਦੇ ਚੌਂਕੀਆਂ ਭਰ ਕੇ ਨਹੀਂ ਮਿਲ ਜਾਣਾ, ਚਾਦਰਾਂ ਚੜ੍ਹਾ ਕੇ ਨਹੀਂ ਮਿਲਣਾ, ਦੀਵੇ ਜਗਾ ਕੇ ਨਹੀਂ ਕੁਝ ਮਿਲ ਜਾਣਾ। ਪਾਤਸ਼ਾਹ ਕਹਿੰਦੇ ਦੇਣ ਵਾਲਾ ਪਰਮੇਸ਼ਰ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨ ਆਵਈ, ਅਗਨਤ ਭਰੇ ਭੰਡਾਰ। ਦੇਣ ਵਾਲਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਹੈ। ਤੇ ਪਾਤਸ਼ਾਹ ਕਹਿੰਦੇ ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਜਗਤ ਭਿਖਾਰੀ ਬਣਿਆ ਹੋਇਆ ਦਰ ਦਰ ਤੇ ਫਿਰ ਰਿਹਾ ਹੈ, ਪਰ ਸਾਰਿਆਂ ਦਾ ਦਾਤਾ ਇੱਕ ਰਾਮ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਹੈ। ਇੱਕ ਦਾਤਾ ਸਭ ਜਗਤ ਭਿਖਾਰੀਆਂ, ਹਰ ਜਾਚੇ ਸਭ ਮੰਗ ਮੰਗਣਾ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾਤਾਂ ਦੇਣ ਵਾਲਾ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਸਾਰੇ ਜਗਤ ਕਾਇਨਾਤ ਨੂੰ ਦਾਤਾਂ ਦਿੰਦਾ ਹੈ। ਕਹੋ ਨਾਨਕ ਮਨ ਸਿਮਰ ਤੇ ਪੂਰਨ ਹੋਵੇ ਕਾਮ। ਸਤਿਗੁਰੂ ਜੀ ਫਰਮਾਨ ਕਰਦੇ ਹੈ, ਮਨ ਤੂੰ ਉਸ ਵਾਹਿਗੁਰੂ ਜੀ ਨੂੰ ਯਾਦ ਕਰ। ਕਹੋ ਨਾਨਕ ਮਨ ਸਿਮਰ ਤੇ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰਨ ਕਰ, ਉਹਨੂੰ ਯਾਦ ਕਰ, ਪੂਰਨ ਹੋਵੇ ਕਾਮ, ਤੇਰੇ ਸਾਰੇ ਹੀ ਕੰਮ ਪੂਰਨ ਹੋ ਜਾਣਗੇ, ਪੂਰੇ ਹੋ ਜਾਣਗੇ। ਤੇਰੇ ਕੰਮ ਜਿਹੜੇ ਆ ਨਾ ਸਾਰੇ ਪੂਰਨ ਹੋ ਜਾਣਗੇ। ਤੂੰ ਇਸ ਗੱਲ ਦੀ ਚਿੰਤਾ ਨਾ ਕਰ, ਤੇਰੇ ਕਾਰਜ ਕੰਮ ਸਾਰੇ ਹੀ ਪਰਮੇਸ਼ਰ ਸਵਾਰ ਦੇਵੇਗਾ। ਪਰ ਤੂੰ ਕੀ ਕਰ? ਕਹੋ ਨਾਨਕ ਮਨ ਸਿਮਰਤ ਇਹ, ਪਰਮੇਸ਼ਰ ਦਾ ਨਾਮ ਜਪ, ਉਹਦਾ ਸਿਮਰਨ ਕਰ, ਪੂਰਨ ਹੋਵੇ ਕਾਮ, ਤੇਰੇ ਸਾਰੇ ਹੀ ਕਾਰਜ ਪੂਰੇ ਹੋ ਜਾਣਗੇ। ਰੱਖੇ ਰੱਖਣ ਹਾਰ ਆਪ ਉਬਾਰਿਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰਨ। ਗੁਰੂ ਦੇ ਚਰਨਾਂ ਦੇ ਨਾਲ ਲੱਗ, ਪਰਮੇਸ਼ਰ ਦਾ ਨਾਮ ਜਪ, ਤੇਰੇ ਸਾਰੇ ਹੀ ਕਾਰਜ ਸਵਾਰੇ ਜਾਣਗੇ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰੂ ਜੀ ਦੀ ਆਪ ਹੀ ਕਾਰਜ ਸਵਾਰ ਦਿੰਦੇ ਨੇ।
ਪਰ ਲੋੜ ਆ ਇਹਦੇ ਬਣਨ ਦੀ, ਸਮਰਪਿਤ ਹੋ ਜਾਈਏ ਗੁਰੂ ਨੂੰ। ਕਹੋ ਨਾਨਕ ਮਨ ਸਿਮਰਤ ਇਹ, ਸਿਮਰਨ ਕਰੀਏ, ਪਰਮੇਸ਼ਰ ਨੂੰ ਯਾਦ ਕਰੀਏ, ਅਕਾਲ ਪੁਰਖ ਵਾਹਿਗੁਰੂ ਜੀ ਦੀ ਕੀਰਤੀ ਕਰੀਏ, ਤੇ ਫਿਰ ਪੂਰਨ ਹੋਵਹਿ ਕਾਮ। ਸਾਰੇ ਹੀ ਕਾਮ ਕੰਮ ਕਾਜ ਜਿਹੜੇ ਨੇ, ਕਾਰਜ ਜਿਹੜੇ ਆ ਪੂਰਨ ਹੋ ਜਾਂਦੇ ਨੇ, ਪੂਰੇ ਹੋ ਜਾਂਦੇ ਨੇ। ਇਸ ਕਰਕੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਅਰਾਧ ਕਰਕੇ, ਉਹਦਾ ਸਿਮਰਨ ਕਰਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ। ਅੱਗੇ ਤੋਂ ਸਤਿਗੁਰੂ ਜੀ ਕਿਰਪਾ ਬਖਸ਼ੇ, ਰਹਿਮਤ ਕਰਨ, ਸਮੱਤ ਬਖਸ਼ ਕਰਨ ਜੀ। ਚਾਲੀ ਸ਼ਲੋਕਾਂ ਤੱਕ ਦੀ ਇੱਥੇ ਕਥਾ ਵਿਚਾਰ ਸਮਾਪਤ ਹੋਈ ਹੈ। ਆਓ ਅਖੀਰਲਾ ਸ਼ਲੋਕ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਕਹੋ ਨਾਨਕ ਮਨ ਸਿਮਰਤੇ, ਪੂਰਨ ਹੋਵੇ ਕਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।